ਸੋ ਪਿੰਡ ਧਰਮਗੜ੍ਹ ਦੇ ਵਿੱਚ ਚੱਲ ਰਹੇ ਇੱਕ ਵਿਕਾਸ ਕਾਰਜ ਦੀ ਤੁਹਾਨੂੰ ਤਸਵੀਰ ਦਿਖਾਉਂਦੇ ਆ। ਸੋ ਬੜਾ ਸੋਹਣਾ ਜਿਹੜਾ ਪਾਰਕ ਹੈਗਾ, ਇੱਕ ਬਹੁਤ ਹੀ ਖੂਬਸੂਰਤ ਪਾਰਕ ਦੀ ਉਸਾਰੀ ਤੇ ਚੱਲ ਰਹੀ ਹੈਗੀ ਹੈ, ਜਿੱਥੇ ਕਿ ਬੱਚੇ ਹੁਣੇ ਤੋਂ ਖੇਡਣਾ ਸ਼ੁਰੂ ਹੋ ਚੁੱਕੇ ਹੈ। ਸੋ ਇਹ ਪਾਰਕ ਤੇ ਇੱਧਰ ਦੇਖੋ ਰੁੱਖਾਂ ਦੀ ਸੰਭਾਲ ਕਿਵੇਂ ਹੁੰਦੀ ਹੈ। ਸੋ ਕਿੱਡਾ ਖੂਬਸੂਰਤ ਇਹ ਇੱਕ ਚੌਤਰਾ ਬਣ ਜਾਣਾ ਤੇ ਬੱਚੇ ਆਪਣਾ ਆਨੰਦ ਹਾਲੇ ਲੈਣ ਲੱਗੇ ਹੋਏ ਹੈ। ਸੋ ਇੱਕ ਇਸ ਪਾਸੇ ਵੀ ਹੈਗਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਰੁੱਖ ਹੈਗਾ ਉਹਨਾਂ ਦਾ ਚੌਤਰਾ, ਤੇ ਇਸ ਪਾਸਿਓਂ ਤੁਸੀਂ ਦੇਖੋਗੇ ਇਹ ਪਾਰਕ ਜਦੋਂ ਬਣ ਜਾਣੀ ਹੈਗੀ ਹੈ ਤਾਂ ਇਹਨੇ ਬਹੁਤ ਸੋਹਣਾ ਲੱਗਣਾ ਹੈਗਾ। ਬੜਾ ਸੋਹਣਾ ਰੁੱਖਾਂ ਦੇ ਵਿੱਚ ਇਹਨੇ ਆਨੰਦ ਦੇਣਾ। ਆਹ ਦਰਖਤ ਦਾ ਵੀ ਇਸੇ ਤਰੀਕੇ ਨਾਲ ਬਣ ਜਾਣਾ। ਉੱਧਰ ਪਿੱਪਲ, ਇਸ ਪਿੱਪਲ ਦਾ ਬੇਸ ਜਿਹਨੂੰ ਕਿ ਆਪਾਂ ਚੌਤਰਾ ਕਹਿ ਦਿੰਦੇ ਹੈਗੇ ਆ, ਉਹ ਲਗਭਗ ਰੈਡੀ ਹੈਗਾ ਕਾਫੀ ਹੱਦ ਤੱਕ। ਮਿੱਟੀ ਪੈਣ ਵਾਲੀ ਹੈ, ਪਲਸਤਰ ਹੋਣ ਵਾਲਾ। ਤੇ ਉਹ ਨਾਲੇ ਬੱਚਿਆਂ ਦਾ ਰੰਗ ਰੌਲਾ। ਉਹ ਕੋਠੀ ਵੀ ਦਿਸ ਰਹੀ ਹੈਗੀ ਮਾਮੂਲੀ ਵਾਲਿਆਂ ਦੀ। ਵਾਹ। ਬਚਪਨ ਮਸਤ ਆਪਣੀ ਮਸਤੀ ਦੇ ਵਿੱਚ।
ਖੱਡਾ ਕਰ ਦਿਆ ਹੈ ਨਾ।